ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ।
ਤੇ ਅੱਜ ਤੁਹਾਡੀ ਆਪਾਂ ਨਰਸਰੀ ਤੇ ਆਏ ਸੀਗੇ ਵਿਜ਼ਿਟ ਕਰਨ ਵਾਸਤੇ, thank you.
ਸ਼ੁਕਰੀਆ।
ਤੇ ਅਗਮਨ ਕਿਹਦੇ ਨਾਮ ਤੇ ਰੱਖਿਆ ਵੀ ਆਪਾਂ ਨਰਸਰੀ ਦਾ?
ਅਗਮ ਬੇਟੇ ਦਾ ਨਾਮ ਆ ਮੇਰੇ ਦਾ, ਅਹ ਉਹਦੇ ਨਾਮ ਤੇ ਰੱਖੀ ਹੈ ਨਰਸਰੀ ਦਾ ਨਾਮ।
ਅੱਛਾ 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 ਅੱਛਾ।
ਹਾਂਜੀ।
ਅੱਜ ਤੁਹਾਡਾ ਨਾਮ ਕੀ?
ਮੇਰਾ ਨਾਮ ਪ੍ਰਗਟ ਸਿੰਘ ਸੇਖੋਂ।
ਅੱਛਾ ਅੱਛਾ। ਤੇ ਕਿੰਨਾ ਚਿਰ ਹੋ ਗਿਆ ਨਰਸਰੀ ਚਲਾਉਂਦੇ ਆਪਾਂ?
ਉਹ ਨਰਸਰੀ ਆਪਾਂ ਲਾ ਲਓ ਵੀ ਇੱਕੀ ਦੇ ਵਿੱਚ ਕਰੀਏ। ਅਹ ਪਾਪਾ ਦੀ ਡੈਥ ਹੋ ਗਈ ਸੀ ਐਕਚੁਅਲੀ, ਮਈ ਦੇ ਵਿੱਚ ਹੋ ਗਈ ਸੀ ਡੈਥ ਉਹਦੀ, ਸਤਾਰਾਂ ਮਈ ਨੂੰ।
ਅੱਛਾ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਕਾਲਜ ਛੱਡਤਾ ਤੇ ਨਰਸਰੀ ਸਟਾਰਟ ਕਰ ਲਈ।
ਅੱਛਾ।
ਇੱਕੀ ਦੇ ਜੂਨ ਦੇ ਵਿੱਚ ਕਰੀ ਆਪਾਂ।
ਓਕੇ।
ਹਾਂਜੀ।
ਅੱਛਾ, ਪਹਿਲਾਂ ਕਾਲਜ ਟੀਚ ਕਰਦੇ ਸੀ?
ਹਾਂ, ਪਹਿਲਾਂ ਮੈਂ ਕਾਲਜ ਟੀਚ, ਸਕੂਲਾਂ 'ਚ ਵੀ ਟੀਚ ਕੀਤਾ, ਕਾਲਜ ਵੀ ਟੀਚ ਕੀਤਾ ਤੇ ਵਾਧੂ ਪੜ੍ਹਾਇਆ, ਵਾਧੂ ਸਬਜੈਕਟ।
ਓਕੇ ਓਕੇ। ਅੱਛਾ, ਕਾਲਜ ਕੀ ਸਬਜੈਕਟ?
ਇੰਗਲਿਸ਼ ਪੜ੍ਹਾਉਂਦਾ ਸੀ ਮੈਂ, ਇੰਗਲਿਸ਼ ਮਾਸਟਰ ਮੇਰੀ ਇੰਗਲਿਸ਼ 'ਚ।
ਅੱਛਾ। ਓਕੇ।
ਹਾਂਜੀ।
ਅੱਛਾ ਜੀ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਕੁਆਲੀਫਿਕੇਸ਼ਨ ਮੇਰੀ ਪੀਜੀਡੀਸੀ ਆ ਤੇ ਟ੍ਰਿਪਲ ਐਮ ਏ ਹਿਸਟਰੀ ਦੀ, ਪੰਜਾਬੀ ਦੀ, ਤੇ ਟੈਟ ਵੀ ਕਲੀਅਰ ਆ।
ਅੱਛਾ। ਓਕੇ।
ਹਾਂ ਹਾਂ।
ਅੱਛਾ ਅੱਛਾ। ਫਿਰ ਤੁਸੀਂ ਗਵਰਨਮੈਂਟ ਜੌਬ ਵੱਲ ਠੀਕ ਹੈ?
ਬਸ ਫਿਰ ਹੁਣ ਤਾਂ ਇੱਧਰ ਹੀ ਹੋ ਗਏ ਸਾਰੇ।
ਅੱਛਾ, ਹੁਣ ਟਰਾਈ ਤਾਂ ਕੀਤਾ ਹੋਊਗਾ ਜੀ?
ਹਾਂ, ਪਹਿਲਾਂ ਟਰਾਈ ਕੀਤਾ ਕੁਛ ਤੇ ਬਾਅਦ ਦੇ ਵਿੱਚ ਫਿਰ ਅਹ ਕੁਛ ਐਂ ਲਾ ਲਓ ਵੀ ਟ੍ਰੈਜਡੀ ਹੋ ਗਈ, ਜਿਵੇਂ ਫੈਮਿਲੀ ਦੇ ਵਿੱਚ ਮੰਮਾ ਦੀ ਡੈਥ ਹੋ ਗਈ ਪਹਿਲਾਂ, ਫਿਰ ਪਾਪਾ ਦੀ ਡੈਥ ਹੋ ਗਈ, ਉਹਦੇ ਕਰਕੇ ਇੰਨਾ ਮੌਕਾ ਨਹੀਂ ਮਿਲਿਆ ਬਾਅਦ ਦੇ ਵਿੱਚ।
ਅੱਛਾ। ਅੱਛਾ ਜੀ। ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ।
ਫਿਰ ਇਹ ਜਿਹੜਾ ਤੁਹਾਡਾ ਥਾਟ ਇਹ ਮਤਲਬ ਕਿ ਨਰਸਰੀ ਦਾ ਥਾਟ ਹੀ ਕਿਉਂ ਆਇਆ ਜੀ?
ਐਕਚੁਅਲੀ ਨਾ ਜੇ ਤੁਹਾਨੂੰ ਮੈਂ ਅੱਗੇ ਲੈ ਕੇ ਜਾਵਾਂ, ਸੌਰੀ ਪਿੱਛੇ ਲੈ ਕੇ ਜਾਵਾਂ ਗੱਲ ਨੂੰ, ਤਾਂ ਦੋ ਹਜ਼ਾਰ ਦਸ ਤੋਂ ਲੈ ਕੇ ਅਸੀਂ ਇਹੋ ਜਿਹੇ ਲੋਕਾਂ ਨਾਲ ਜੁੜੇ ਆ, ਪੂਨੇ ਦੇ, ਮਹਾਰਾਸ਼ਟਰ ਦੇ, ਤਾਮਿਲਨਾਡੂ ਦੇ, ਕੰਨਿਆ ਕੁਮਾਰੀ ਤੱਕ ਦੇ ਲੇਡੀਜ਼ ਡਾਕਟਰ ਨੇ ਵਿੱਚ, ਉਹਨਾਂ ਵਿੱਚ ਅਸੀਂ ਸੀਡ ਐਕਸਚੇਂਜ ਕਰਦੇ ਹੁੰਦੇ ਸੀ।
ਓਕੇ। ਓਕੇ।
ਵੀ ਜਿਵੇਂ ਮੈਂ ਡੇਲੀ ਦੇ ਸੀਡ ਇੱਥੇ ਉਗਾ ਲਏ ਡੇਲੀਆ, ਤਾਂ ਇੱਥੋਂ ਬਾਅਦ ਦੇ ਵਿੱਚ ਹਾਰਵੈਸਟ ਕਰਕੇ ਉਹਨਾਂ ਨੂੰ ਸੀਡ ਭੇਜਦੇ ਬਿਨਾਂ ਉਹ ਤੋਂ ਪ੍ਰੋਫਿਟ ਤੋਂ ਪੋਸਟ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਭੇਜਤੇ। ਉੱਧਰਲੀਆਂ ਚੀਜ਼ਾਂ, ਸਾਡਾ ਕਲਚਰ ਸਾਰਾ ਸੀਡ ਦਾ ਇੱਕ ਤਰ੍ਹਾਂ ਪ੍ਰਭਾਵਿਤ ਕਰਦਾ ਉਹਨਾਂ। ਜਿਵੇਂ ਮੇਰੇ ਕੋਲ ਅੱਜ ਵੀ ਚੈਰੀ ਟਮਾਟਰ ਇੱਕ ਜਿਹੜਾ ਕੰਨਿਆ ਕੁਮਾਰੀ ਦੇ ਵਿੱਚ ਉਗਦਾ, ਐਡੇ ਐਡੇ, ਜਿਹੜਾ ਜੈਨੇਟਿਕ ਉਹਦਾ ਦੇਸੀ ਹੈ ਬਿਲਕੁਲ, ਨਾਟ ਹਾਈਬ੍ਰਿਡ, ਬਿਲਕੁਲ ਦੇਸੀ ਆ।
ਅੱਛਾ। ਅੱਛਾ ਜੀ।
ਖੁਸ਼ਬੂ ਇੰਨੀ ਵਧੀਆ ਆਉਂਦੀ ਆ, ਟੇਸਟ ਵਾ ਕਮਾਲ ਟੇਸਟ ਆ ਉਹਦਾ। ਤੇ ਫਿਰ ਉਹਨਾਂ ਚੀਜ਼ਾਂ ਨੇ ਮੈਨੂੰ ਪਹਿਲਾਂ ਹੀ ਇੰਸਪੀਰੇਟ ਕੀਤਾ ਸੀ ਵੀ ਜੇ ਕੰਮ ਕਰਾਂਗੇ ਆਪਾਂ, ਹੋਰ ਕੰਮ ਕਰਾਂਗੇ ਤਾਂ ਆਪਾਂ ਨਰਸਰੀ ਕਰਾਂਗੇ, ਦੂਜਾ ਕੰਮ ਨਹੀਂ ਕਰਦੇ ਵੀ।
ਉਹ ਜਿਹੜਾ ਤੁਹਾਡਾ ਇੰਨਾ ਥਾਟ ਆਇਆ ਵੀ ਉਹ ਉਹਨਾਂ ਨਾਲ ਤੁਹਾਡਾ ਅਟੈਚਮੈਂਟ ਹੈ, ਉਹ ਕਿੱਥੋਂ ਹੋਈ ਸੀ?
ਉਹ ਉਹ ਫੇਸਬੁੱਕ ਦੇ ਜ਼ਰੀਏ, ਕਿਉਂਕਿ ਜਿਹੜੇ ਪਲਾਂਟ ਲਵਰ ਹੁੰਦੇ ਨੇ ਇੱਕ ਤਰ੍ਹਾਂ ਦੇ, ਹਾਂ, ਮੈਂਟਲੀ ਐਂ ਕਹਦੇ ਵੀ ਮੈਂਟਲੀ ਪੂਰੇ ਹੁੰਦੇ ਨੇ ਵੀ ਬਸ ਜਿੱਥੇ ਪੌਦਾ, ਕਿਉਂਕਿ ਸਾਡੇ ਕੋਲ ਵਿੱਚ ਇਹੋ ਜਿਹੇ ਬੰਦੇ ਹੁੰਦੇ ਨੇ, ਡਾਕਟਰ ਵਗੈਰਾ ਹੁੰਦੇ ਨੇ, ਵਧੀਆ ਸੀਨੀਅਰ ਪੋਸਟ ਤੇ ਲੱਗੇ ਨੇ, ਉਹ ਕਹਿੰਦੇ ਵੀ ਕਈ ਪੌਦੇ ਇਹੋ ਜਿਹੇ ਹੁੰਦੇ ਨੇ ਵੀ ਉਹ ਨਰਸਰੀ 'ਚ ਨਾ ਮਿਲਣ, ਕਿਤੋਂ ਨਾ ਮਿਲਣ, ਵੀ ਕਿਸੇ ਦੇ ਘਰੇ ਲੱਗੇ ਹੋਣ ਤਾਂ ਸਾਡਾ ਜੀ ਕਰੂ ਇਹਨੂੰ ਚੋਰੀ ਕਰ ਲਈਏ।
ਅੱਛਾ ਜੀ। ਇਹ ਤਾਂ ਮੈਨੂੰ ਤੁਸੀਂ ਕੁਦਰਤ ਪ੍ਰੇਮੀ ਰਹੇ। ਹਾਂ, ਬਿਲਕੁਲ ਬਿਲਕੁਲ।
ਤੇ ਮੈਨੂੰ ਉਹ ਚੋਰੀ ਵੀ ਨਹੀਂ ਲੱਗਦੀ ਅਸਲ ਦੇ ਵਿੱਚ, ਉਹ ਲ- ਪਿਆਰ ਹੁੰਦਾ ਉਹਨਾਂ ਦਾ, ਹਨਾ।
ਹਾਂ, ਬਿਲਕੁਲ ਪਿਆਰ ਹੁੰਦਾ ਬਿਲਕੁਲ।
ਤੇ ਬਾਕੀ ਥੋੜਾ ਜਿਹਾ ਕੁਦਰਤ ਨਾਲ ਲਗਾਵ ਆ, ਮੈਂ ਲਿਖਦਾ ਗਾ, ਦੋ ਹਜ਼ਾਰ ਛੇ ਤੋਂ ਮੈਂ ਗ੍ਰੈਜੂਏਸ਼ਨ ਕਰੀ ਸੀ, ਉਦੋਂ ਦਾ ਮੈਂ ਲਿਖਦਾ ਗਾ, ਸ਼ਾਇਰੀ ਕਰਦਾ ਤੇ ਗਜ਼ਲਾਂ ਆਪਣੀਆਂ ਪਾਕਿਸਤਾਨ ਦੇ ਉੱਧਰੋਂ, ਕੈਨੇਡਾ 'ਚ ਹੋਰ ਪਬਲਿਸ਼ ਹੁੰਦੀਆਂ ਬਹੁਤ ਜਗ੍ਹਾ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਅੱਛਾ।
ਤੇ ਬਾਬੇ ਨਜ਼ਮੀ ਵਰਗੇ ਵੀ ਵਧੀਆ, ਬੜਾ ਪਿਆਰ ਆ ਸਾਰਿਆਂ ਨਾਲ।
ਕੀ ਬਾਤ ਹੈ।
ਮੁਲਤਾਨ ਤੋਂ ਮੁੰਡਾ ਆਸਿਫ ਆ, ਲਿਆਕਤ ਗੜਗੋਰ ਨੇ, ਪ੍ਰੋਫੈਸਰ ਨੇ, ਮੁਹੰਮਦ ਸਦੀਕੀ ਹੈ, ਸਾਰੇ ਲਹਿੰਦੇ ਪੰਜਾਬ 'ਚ।
ਅੱਛਾ ਜੀ।
ਵਧੀਆ
ਇੱਕ ਦੋ ਗਜ਼ਲਾਂ ਬਾਰੇ ਦੱਸੋ।